ਤੁਹਾਨੂੰ ਮੈਂ ਮਿਲਾਉਣ ਜਾ ਰਿਹਾ ਇੱਕ ਬਜ਼ੁਰਗ ਦੇ ਨਾਲ ਜੋ ਕਿ ਨੱਬੇ ਸਾਲ ਦੇ ਨੇ ਤੇ ਇਹਨਾਂ ਨੇ ਪੈਂਹਠ ਤੇ ਇਕਹੱਤਰ ਦੀ ਲੜਾਈ ਆਪ ਲੜੀ ਹੈ ਬੀਐਸਐਫ ਦੇ ਇੱਕ ਜਵਾਨ ਹੋਣ ਦੇ ਜ਼ਰੀਏ। ਰੇਹੜੀ ਲਾਉਣ ਦੇ ਪਿੱਛੇ ਕੋਈ ਕਾਰਨ ਹੈਗਾ ਜੀ, ਕੋਈ ਜਿੱਦਾਂ ਮਜਬੂਰੀ ਹੋਵੇ ਘਰ ਦੀ ਜਾਂ?
ਕੋਈ ਮਜਬੂਰੀ ਨਹੀਂ, ਮੈਂ ਤਾਂ ਆਪਣਾ ਫਿਰਨ ਤੁਰਨ ਬਣਾਇਆ ਦਾ।
ਹੂੰ। ਅੱਛਾ।
ਜੇ ਮੈਂ ਘਰ ਬਹਿ ਜਾਵਾਂਗਾ, ਬਿਮਾਰ ਹੋ ਜਾਵਾਂਗਾ, ਇਸ ਕਰਕੇ ਮੈਂ ਆਪਣਾ ਫਿਰਨ ਤੁਰਨ ਬਣਾਇਆ।
ਹੂੰ। ਪੈਂਹਠ ਤੇ ਇਕਹੱਤਰ ਦੀ ਜਿਹੜੀ ਲੜਾਈ ਤੁਸੀਂ ਆਪਣੇ ਪਿੰਡੇ ਤੇ ਹੰਢਾਈ ਆ ਆਪ, ਹੈ ਨਾ, ਨੌਕਰੀ ਕਰਦੇ ਹੋਏ, ਉਹਦੇ ਬਾਰੇ ਸਾਨੂੰ ਦੱਸੋ ਕੁਝ।
ਉਦੋਂ ਜਦ ਜਦੋਂ ਲੜਾਈ ਲੱਗ ਜਾਏ ਤੇ ਫੈਰ ਉਧਰ ਉਧਰ ਹੁੰਦਾ, ਆਪਣੀ ਜਾਨ ਵੀ ਬਚਾਉਣੀ ਮੁਸ਼ਕਲ ਹੋ ਜਾਂਦੀ ਹੈ।
ਹੂੰ।
ਲੇਟ ਕੇ ਬੰਨਿਆਂ ਦੇ ਤੇ ਗੋਲੀ ਚਲਾਉਣੀ ਪੈਂਦੀ ਹੈ। ਉਦੋਂ ਇੰਨੇ ਹਥਿਆਰ ਨਹੀਂ ਸਨ, ਹੁਣ ਤੇ ਹਥਿਆਰ ਬੜੇ ਨੇ ਨਾ ਤਗੜੇ, ਉਦੋਂ ਨਹੀਂ ਸਨ ਇੰਨੇ ਹਥਿਆਰ।
ਬਾਬੂ, ਤੁਸੀਂ ਫੌਜ ਦੀ ਨੌਕਰੀ ਕਿੰਨੇ ਸਾਲ ਕੀਤੀ ਹੈ ਜੀ ਫਿਰ?
ਸਤਾਈ ਸਾਲ ਚਾਰ ਮਹੀਨੇ।
ਸਤਾਈ ਸਾਲ ਤੇ ਚਾਰ ਮਹੀਨੇ ਨੌਕਰੀ ਕੀਤੀ ਫੌਜ ਦੀ। ਤੇ ਤੁਸੀਂ ਦੱਸ ਰਹੇ ਸੀਗੇ ਵੀ ਫੌਜ ਜਦੋਂ ਨੌਕਰੀ ਤੁਸੀਂ ਛੱਡ ਕੇ ਆਏ।
ਫਿਰ ਅਸੀਂ ਲਿਖ ਕੇ ਦੇ ਦਿੱਤਾ ਚਾਲੀ ਬੰਦਿਆਂ ਨੇ।
ਹੂੰ।
ਸੀ ਓ ਕਹਿੰਦਾ, ਕਿਸ ਲਈ ਜਾ ਰਹੇ ਹੋ? ਅਸੀਂ ਕਿਹਾ ਜੀ ਸਾਨੂੰ ਘਰ ਦੀ ਮਜਬੂਰੀ, ਬੱਚੇ ਜਵਾਨ ਨੇ, ਉਹਨਾਂ ਨੂੰ ਵਿਆਹੁਣਾ ਜਾ। ਕਹਿੰਦਾ ਸੀ ਓ ਕਹਿੰਦਾ ਨੱਬੇ ਦਿਨ ਦੇ ਅੰਦਰ ਅੰਦਰ ਕੋਈ ਤੁਹਾਨੂੰ ਤਕਲੀਫ ਹੋਏ ਨਾ ਘਰ 'ਚ ਤੇ ਆ ਜਿਓ, ਉੱਥੇ ਡੇਟ ਤੋਂ ਰੱਖ ਦਾਂਗਾ। ਸਾਡਾ ਨਾ ਨੌਕਰੀ ਸਾਡੀ ਸੀ ਪੌਣੇ ਤਿੰਨ ਸੌ ਪੈਨਸ਼ਨ ਮਿਲਦੀ ਸੀ, ਤਨਖਾਹ ਥੋੜ੍ਹੀ ਸੀ। ਅਸੀਂ ਆਖਿਆ ਇੰਨੀ ਤੇ ਚਲੋ ਘਰ ਹੀ ਜਾ ਕੇ ਚਲੇ ਜਾਵਾਂਗੇ, ਜੋ ਮਿਲੇਗਾ ਉਹ ਹੀ।
ਹੂੰ ਹੂੰ। ਕਹਿੰਦੇ ਨੇ ਵੀ ਦਿਲ ਹੋਣਾ ਚਾਹੀਦਾ ਜਵਾਨ, ਉਮਰਾਂ 'ਚ ਕੀ ਰੱਖਿਆ। ਅੱਜ ਇਸੇ ਚੀਜ਼ ਦੀ ਐਗਜ਼ਾਮਪਲ ਤੁਹਾਨੂੰ ਮੈਂ ਮਿਲਾਉਣ ਜਾ ਰਿਹਾ ਇੱਕ ਬਜ਼ੁਰਗ ਦੇ ਨਾਲ ਜੋ ਕਿ ਨੱਬੇ ਸਾਲ ਦੇ ਨੇ ਤੇ ਇਹਨਾਂ ਨੇ ਪੈਂਹਠ ਤੇ ਇਕਹੱਤਰ ਦੀ ਲੜਾਈ ਆਪ ਲੜੀ ਹੈ ਬੀਐਸਐਫ ਦੇ ਇੱਕ ਜਵਾਨ ਹੋਣ ਦੇ ਜ਼ਰੀਏ। ਤੇ ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਨਾਲ ਪੁੱਛਦੇ ਹਾਂ ਵੀ ਅੱਜ ਦੇ ਟਾਈਮ ਦੇ ਵਿੱਚ ਉਹ ਕੀ ਕਰ ਰਹੇ ਨੇ ਤੇ ਉਹਨਾਂ ਦੀ ਜਿਹੜੀ ਤੰਦਰੁਸਤੀ ਆ ਉਹਦਾ ਰਾਜ਼ ਕੀ ਆ। ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਨਾਲ ਚੱਲਦੇ ਹਾਂ ਉਹਨਾਂ ਕੋਲ।
ਹੋ ਗਿਆ।
ਹਾਂਜੀ ਹਾਂਜੀ, ਆ ਜਾਓ। ਤਾਂ ਆਓ ਆਪਾਂ ਹੁਣ ਗੱਲਬਾਤ ਕਰਦੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਹਾਂ ਬਈ, ਕੀ ਹਾਲ ਹੈ ਜੀ?
ਠੀਕ ਹੈ ਜੀ, ਤੁਸੀਂ ਸੁਣਾਓ?
ਠੀਕ ਹੋ? ਸਭ ਵਧੀਆ ਜੀ। ਤੇ ਬਾਬਾ ਜੀ, ਤੁਸੀਂ ਅੱਜ ਕੱਲ ਹੁਣ ਕੀ ਕਰਦੇ ਹੋ?
ਅੱਜ ਕੱਲ੍ਹ ਮੈਂ ਆਹ ਰੇਹੜੀ ਲਾਉਣਾ।
ਰੇਹੜੀ ਲਾਉਂਦੇ ਹੋ?
ਹਾਂ।
ਰੇਹੜੀ ਤਾਂ ਬਾਬਾ ਜੀ ਤੁਸੀਂ ਲਾ ਰਹੇ ਹੋ, ਰੇਹੜੀ ਲਾਉਣ ਦੇ ਪਿੱਛੇ ਕੋਈ ਕਾਰਨ ਹੈਗਾ ਜੀ, ਕੋਈ ਜਿੱਦਾਂ ਮਜਬੂਰੀ ਹੋਵੇ ਘਰ ਦੀ ਜਾਂ?
ਕੋਈ ਮਜਬੂਰੀ ਨਹੀਂ, ਮੈਂ ਤਾਂ ਆਪਣਾ ਫਿਰਨ ਤੁਰਨ ਬਣਾਇਆ ਦਾ।
ਹੂੰ। ਅੱਛਾ।
ਜੇ ਮੈਂ ਘਰ ਬਹਿ ਜਾਵਾਂਗਾ, ਬਿਮਾਰ ਹੋ ਜਾਵਾਂਗਾ, ਇਸ ਕਰਕੇ ਮੈਂ ਆਪਣਾ ਫਿਰਨ ਤੁਰਨ ਬਣਾਇਆ।
ਹੂੰ। ਤੇ ਚਲੋ ਇਹ ਤਾਂ ਗੱਲ ਹੋ ਗਈ, ਤੇ ਇਹ ਦੱਸੋ ਵੀ ਤੁਹਾਡੀ ਉਮਰ ਕਿੰਨੀ ਆ?
ਉਮਰ ਨੱਬੇ ਕੁ ਸਾਲ ਹੈਗੀ ਆ।
ਨੱਬੇ ਕੁ ਸਾਲ। ਤੇ
ਪਾਕ ਜਦੋਂ ਪਾਕਿਸਤਾਨ ਚੋਂ ਆਏ ਆ ਨਾ, ਉਦੋਂ ਮੈਂ ਪੰਦਰਾਂ ਸਾਲਾਂ ਦਾ।
ਹੂੰ।
ਯਾਨੀ ਕਿ ਤੁਸੀਂ ਪਿੱਛੋਂ ਪਾਕਿਸਤਾਨ ਤੋਂ ਆਏ ਹੋ ਨਾ ਜੀ?
ਆਹੋ,
ਪਾਕਿਸਤਾਨ ਕਿੱਥੋਂ ਸੀ?
ਜ਼ਿਲ੍ਹਾ ਸਿਆਲਕੋਟ, ਪਿੰਡ ਦਮਾਲਾ, ਨਾਰੋਵਾਲ ਦੇ ਨਾਲ ਪਰਲਾ ਸਟੇਸ਼ਨ ਹੈ।
ਅੱਛਾ ਜੀ। ਤੇ ਤੁਸੀਂ ਦੱਸ ਰਹੇ ਸੀਗੇ ਵੀ ਤੁਸੀਂ ਅ, ਫੌਜ 'ਚ ਵੀ ਨੌਕਰੀ ਕਰ ਚੁੱਕੇ ਹੋ।
ਭਈਆ
ਪੈਂਹਠ ਤੇ ਇਕਹੱਤਰ ਦੀ ਜਿਹੜੀ ਲੜਾਈ ਤੁਸੀਂ ਆਪਣੇ ਪਿੰਡੇ ਤੇ ਹੰਢਾਈ ਆ ਆਪ, ਹੈ ਨਾ, ਨੌਕਰੀ ਕਰਦੇ ਹੋਏ, ਉਹਦੇ ਬਾਰੇ ਸਾਨੂੰ ਦੱਸੋ ਕੁਛ।
ਹਾਂ, ਉਹਦੇ ਬਾਰੇ ਕੀ ਦੱਸਣਾ, ਉਹਦੇ ਜਦੋਂ ਲੜਾਈ ਲੱਗ ਜਾਏ ਤੇ ਫੈਰ ਉਧਰ ਉਧਰ ਹੁੰਦਾ, ਆਪਣੀ ਜਾਨ ਵੀ ਬਚਾਉਣੀ ਮੁਸ਼ਕਲ ਹੋ ਜਾਂਦੀ ਹੈ।
ਹੂੰ।
ਲੇਟ ਕੇ ਬੰਨਿਆਂ ਤੇ ਤੇ ਗੋਲੀ ਚਲਾਉਣੀ ਪੈਂਦੀ ਹੈ। ਉਦੋਂ ਇੰਨੇ ਹਥਿਆਰ ਨਹੀਂ ਸਨ, ਹੁਣ ਤੇ ਹਥਿਆਰ ਬੜੇ ਨੇ ਨਾ ਤਗੜੇ, ਉਦੋਂ ਨਹੀਂ ਸਨ ਇੰਨੇ ਹਥਿਆਰ। ਉਦੋਂ ਰਫਲ ਹੁੰਦੀ ਸੀ ਉਹ ਡੰਡੇ ਵਾਲੀ।
ਉਹ ਜਿਹੜੀ ਬਾਰ-ਬਾਰ ਲੋਡ ਕਰਨੀ ਪੈਂਦੀ ਸੀ, ਹੈ ਨਾ ਜੀ?
ਆਹੋ, ਇਸ ਕਰਕੇ ਤਾਂ ਮੈਂ ਤੁਹਾਨੂੰ ਦੱਸੀ ਇਹ ਗੱਲ। ਹੂੰ
ਬਾਬੂ, ਤੁਸੀਂ ਫੌਜ ਦੀ ਨੌਕਰੀ ਕਿੰਨੇ ਸਾਲ ਕੀਤੀ ਹੈ ਜੀ ਫਿਰ?
ਸਤਾਈ ਸਾਲ ਚਾਰ ਮਹੀਨੇ।
ਸਤਾਈ ਸਾਲ ਤੇ ਚਾਰ ਮਹੀਨੇ ਨੌਕਰੀ ਕੀਤੀ ਫੌਜ ਦੀ। ਤੇ ਤੁਸੀਂ ਦੱਸ ਰਹੇ ਸੀਗੇ ਵੀ ਫੌਜ ਜਦੋਂ ਨੌਕਰੀ ਤੋਂ ਛੱਡ ਕੇ ਆਏ।
ਇਹ ਅਸੀਂ ਲਿਖ ਕੇ ਦੇ ਦਿੱਤਾ ਚਾਲੀ ਬੰਦਿਆਂ ਨੇ।
ਹੂੰ।
ਸੀ ਓ ਕਹਿੰਦਾ ਕਿਸ ਲਈ ਜਾ ਰਹੇ ਹੋ? ਅਸੀਂ ਕਿਹਾ ਜੀ ਸਾਨੂੰ ਘਰ ਦੀ ਮਜਬੂਰੀ, ਬੱਚੇ ਜਵਾਨ ਨੇ, ਉਹਨਾਂ ਨੂੰ ਵਿਆਹੁਣਾ ਜਾ। ਕਹਿੰਦਾ ਸੀ ਓ ਕਹਿੰਦਾ ਨੱਬੇ ਦਿਨ ਦੇ ਅੰਦਰ ਅੰਦਰ ਕੋਈ ਤੁਹਾਨੂੰ ਤਕਲੀਫ ਹੋਏ ਨਾ ਘਰ 'ਚ ਤੇ ਆ ਜਿਓ, ਉੱਥੇ ਡੇਟ ਤੋਂ ਰੱਖ ਦਾਂਗਾ,
ਅੱਛਾ।
ਉੱਥੇ ਡੇਟ ਤੇ ਤੁਹਾਨੂੰ ਨੌਕਰੀ 'ਤੇ ਲਾ ਦਾਂਗਾ। ਜਦੋਂ ਬੰਦਾ ਘਰ ਆ ਜਾਏ ਫਿਰ ਕਿਹੜਾ ਜਾਂਦਾ ਜਾਂਦਾ ਕੋਈ ਨਹੀਂ ਜਾਂਦਾ। ਇਸ ਕਰਕੇ ਤਾਂ ਮੈਂ ਤੁਹਾਨੂੰ ਦੱਸੀ ਇਹ ਗੱਲ।
ਤੇ ਤੁਹਾਡੇ ਬੱਚੇ ਕਿੰਨੇ ਆ ਜੀ?
ਦੋ ਮੁੰਡੇ ਨੇ, ਤਿੰਨ ਕੁੜੀਆਂ ਨੇ।
ਹਾਂਜੀ। ਅੱਛਾ ਜੀ।
ਇੱਕ ਤੇ ਐਕਸੀਅਨ ਰਿਟਾਇਰ ਹੋਇਆ, ਉਹ ਬਠਿੰਡੇ ਰਹਿੰਦਾ। ਇੱਕ ਮਾਸਟਰ ਹੈ, ਦੱਬ ਮੰਡੀ ਰਹਿੰਦਾ।
ਅੱਛਾ ਜੀ।
ਇੱਕ ਅੰਮ੍ਰਿਤਸਰ ਹੈ ਕੁੜੀ, ਉਹ ਮਨੀਮ ਹੈ। ਬਸ ਠੀਕ ਹੈ।
ਜਿਹੜੇ ਦੋ ਮੁੰਡੇ ਜੀ ਹੋਰ?
ਦੋ ਮੁੰਡੇ, ਉਹ ਇਹਨਾਂ ਨੂੰ ਪਤਾ ਗੋਲ ਗੱਪੇ ਲਾਉਂਦਾ ਰਿਹਾ ਨਾ। ਇੱਕ ਉਹ ਮੁੰਡਾ ਟੈਂਪੂ ਪਾਉਂਦਾ, ਤੇ ਉਹ ਤਾਂ ਮੈਨੂੰ ਕਹਿੰਦਾ ਨਾ ਕੰਮ ਕਰ।
ਹੂੰ।
ਮੈਂ ਕਿਹਾ ਮੈਂ ਤਾਂ ਬਾਈ ਕਰਨਾ ਹੀ ਕਰਨਾ ਜਿੰਨਾ ਚਿਰ ਜਾਨ ਹੈ ਮੇਰੇ 'ਚ, ਹੈ ਕਿ ਨਹੀਂ?
ਤਾਂ ਹੀ ਕਹਿੰਦੇ ਆ ਵੀ ਕਿ ਜੇ ਬੰਦੇ ਜੇ ਕੰਮ ਕਰਨ ਦੀ ਇੱਛਾ ਹੋਵੇ, ਹਨਾ, ਤੇ ਜਾਂ ਕਹਿ ਲਓ ਵੀ ਦਿਲ ਤੇ ਜਜ਼ਬਾ ਹੋਵੇ ਵੀ ਮੈਂ ਘਰੇ ਨਹੀਂ ਬਹਿਣਾ, ਵੀ ਕੰਮ ਕਰਨਾ ਹੈ।
ਆਹ ਆਹੋ ਆਹੋ
ਤੇ ਉਹ ਚੀਜ਼ ਤੁਸੀਂ ਇੱਕ ਆਪਣਾ ਕਹਿ ਸਕਦੇ ਹੋ ਵੀ ਐਗਜ਼ਾਮਪਲ ਬਣੇ ਹੋਏ ਹੋ ਲੋਕਾਂ ਵਾਸਤੇ।
ਲੈ ਲੈ।
ਤੇ ਤੁਸੀਂ ਹੁਣ ਜਿੱਦਾਂ ਖੜਦੇ ਕਿੱਥੋਂ, ਇਹ ਦੱਸੋ ਵੀ।
ਮੈਂ ਆ ਬਾਬੇ ਪੀਰ ਲਾਗੇ ਵੀ ਖੜਨਾ, ਤੇ ਸਕੂਲ ਜਦੋਂ ਪੰਜ ਵਜੇ ਇੱਕ ਵਜੇ ਛੁੱਟੀ ਹੁੰਦੀ ਹੈ ਪੰਜਵੀਂ ਦਾ ਸਕੂਲ, ਦੋ ਵਜੇ ਤੱਕ ਉੱਥੇ ਰਹਿਣਾ, ਫਿਰ ਇੱਥੇ ਹੀ ਆ ਜਾਂਦਾ ਬਸ।
ਹਾਂਜੀ। ਹੂੰ ਹੂੰ। ਅੱਛਾ ਜੀ। ਓਏ ਕੋਈ ਫੌਜ ਦੀ ਗੱਲ ਸੁਣਾਓ ਵੀ ਜਦੋਂ ਲੜਾਈ ਲੱਗੀ ਤੇ ਉਦੋਂ ਕਿੱਦਾਂ ਦਾ ਮਾਹੌਲ ਹੋ ਗਿਆ ਸੀਗਾ? ਵੀ ਜਦੋਂ ਤੁਹਾਨੂੰ ਤੁਸੀਂ ਦੱਸ ਰਹੇ ਵੀ ਤੁਸੀਂ ਦੱਸ ਰਹੇ ਸੀਗੇ ਤੁਹਾਨੂੰ ਅ, ਛੱਡ ਕੇ ਆਣੀ ਪੈ ਗਈ ਉੱਥੋਂ ਦੀ ਜਿਹੜੀ ਪਲਟੂਨ ਸੀ, ਜਿਹੜੀ ਅ, ਤੁਹਾਡਾ ਜਿਹੜਾ ਬੈਰੀਅਰ ਸੀਗਾ ਉਹ।
ਇਹ ਤਾਂ ਦੀ ਗੱਲ ਹੈ, ਜਦੋਂ ਸਾਡਾ ਨਾ ਨੌਕਰੀ ਸਾਡੀ ਸੀ ਪੌਣੇ ਤਿੰਨ ਸੌ ਪੈਨਸ਼ਨ ਮਿਲਦੀ ਸੀ, ਤਨਖਾਹ ਥੋੜ੍ਹੀ ਸੀ। ਅਸੀਂ ਆਖਿਆ ਇੰਨੀ ਤੇ ਚਲੋ ਘਰ ਹੀ ਜਾ ਕੇ ਚਲੇ ਜਾਵਾਂਗੇ, ਜੋ ਮਿਲੇਗਾ ਉਹ ਹੀ।
ਹੂੰ ਹੂੰ।
ਫਿਰ ਅਸੀਂ ਚਲੇ ਗਏ ਬਈ, ਚਾਲੀ ਬੰਦੇ ਅਸੀਂ ਲਿਖ ਕੇ ਦਿੱਤਾ ਸੀ।
ਨਹੀਂ, ਇਕਹੱਤਰ ਦੀ ਲੜਾਈ ਦੀ ਗੱਲ ਸੁਣਾਓ ਕੋਈ ਵੀ, ਸਾਨੂੰ ਵੀ ਪਤਾ ਲੱਗੇ ਇਕਹੱਤਰ ਦੀ ਲੜਾਈ 'ਚ ਕੀ ਹੋਇਆ ਸੀ, ਹਨਾ? ਤੁਸੀਂ ਤਾਂ ਆਪ ਲੜੀ ਹੈ, ਦੇਖੀ ਵੀ ਹੈ ਸਾਰਾ ਕੁਝ। ਉਹ ਚੀਜ਼ ਸਾਨੂੰ ਦੱਸੋ ਵੀ ਕਿਵੇਂ, ਕੀ ਮਾਹੌਲ ਸੀ ਉਸ ਟਾਈਮ ਦਾ, ਆਪਣੀ ਫੌਜ ਕੀ ਕਰ ਰਹੀ ਸੀ?
ਉਦੋਂ ਕੀ ਕਰਨਾ ਸੀ? ਪਹਿਲਾਂ ਤਾਂ ਵੀ ਸਾਡੀ ਜਿਹੜੀ ਹੈ ਬੀ ਐਸ ਐਫ ਉਹ ਹੀ ਰਹਿੰਦੀ ਹੈ ਬਾਰਡਰ ਤੇ, ਫੌਜ ਤਾਂ ਬਾਅਦ ਚ ਆਉਂਦੀ ਹੈ।
ਹੂੰ ਹੂੰ ਬਿਲਕੁਲ। ਬਿਲਕੁਲ ਜੀ।
ਲੜਾਈ ਜਦੋਂ ਲੱਗ ਜੇ ਫਿਰ ਕਿਹੜਾ ਪੁੱਛਦਾ ਕਿਸੇ ਨੂੰ? ਜਿੱਥੇ ਤੁਹਾਡਾ ਡਿਫੈਂਸ ਲੱਗਾ ਤਾਂ ਉੱਥੇ ਰਹੋ, ਜੇ ਕਹਿਣਗੇ ਅੱਗੇ ਚੱਲੋ, ਅੱਗੇ ਚਲੇ ਜਾਵਾਂਗੇ ਬਸ।
ਤੇ ਹੁਣ ਤੁਹਾਨੂੰ ਇਹ ਕੰਮ ਕਰਦਿਆਂ ਨੂੰ ਕਿੰਨਾ ਟਾਈਮ ਹੋ ਗਿਆ ਸੀ, ਦੱਸ ਰਹੇ ਹੋ, ਹਨਾ?
ਮੈਨੂੰ ਹੋ ਗਏ ਚਾਲੀ ਪੰਤਾਲੀ ਸਾਲ ਹੋ ਗਏ।
ਚਾਲੀ ਪੰਤਾਲੀ ਸਾਲ ਹੋ ਗਏ ਜਦੋਂ ਤੁਸੀਂ ਉਹਨੂੰ ਛੱਡ ਕੇ ਆਏ ਹੋ, ਨੌਕਰੀ ਛੱਡੀ ਤੇ ਮੁੜ ਕੇ ਇਹ ਸ਼ੁਰੂ ਕਰ ਲਿਆ।
ਆਹੋ ਆਹ ਮੈਂ ਡੰਗਰ ਵੀ ਰੱਖੇ ਦੇ ਹਨ, ਮੱਝਾਂ।
ਅੱਛਾ ਜੀ।
ਤੇ ਫਿਰ ਅਸੀਂ ਉੱਥੇ ਘਰ ਦੀ ਕਹਿੰਦੀ ਆ ਵੀ ਡੇਰਾ ਬਾਬਾ ਨਾਨਕ, ਮੈਂ ਨਿਆਣੇ ਕੱਢਾਂ ਕਿ ਡੰਗਰ ਕੱਢਾਂ, ਤੇ ਕਿਤੇ ਜਗ੍ਹਾ ਲੈ।
ਹੂੰ ਹੂੰ।
ਫਿਰ ਇੱਥੇ ਜਗ੍ਹਾ ਲਈ।
ਅੱਛਾ, ਤੇ ਇੱਥੇ ਤੁਹਾਡਾ ਆਪਣਾ ਮਕਾਨ ਹੈ ਜੀ ਹੁਣ?
ਹਾਂ, ਮਾਲਕ ਦਾ ਹੈ, ਮੇਰਾ ਕਿੱਥੇ ਹੈ?
ਓਏ ਹੋਏ।
ਅਸੀਂ ਤੇ ਕਿਰਾਏਦਾਰ ਹਾਂ, ਆਪਣਾ ਹੀ ਹੈ।
ਅੱਛਾ ਜੀ।
ਰਹਿਣ ਬ- ਗ- ਬਸੇਰਾ ਮਾਲਕ ਨੇ ਬਣਾਇਆ ਦਾ ਬਸ। ਠੀਕ ਹੈ।
ਤੇ ਤੁਸੀਂ ਦੇਖ ਸਕਦੇ ਹੋ ਵੀ ਕਿ ਨੱਬੇ ਪਚਾਨਵੇਂ ਸਾਲ ਦੀ ਉਮਰ ਦੇ ਵਿੱਚ ਇਹ ਜਜ਼ਬਾ ਹੋਵੇ ਬੰਦੇ ਦੇ ਅੰਦਰ ਤੇ ਮਜਾਲ ਆ ਉਹਨੂੰ ਕੋਈ ਬਿਮਾਰੀ ਕੁਛ ਕਰ ਜੇ ਜਾਂ ਰੱਬ ਵੀ ਆ ਕੇ ਕੁਛ ਕਹਿ ਦੇ ਵੀ ਹਾਂ ਵੀ ਮਿੱਤਰਾ, ਪਰ ਨਹੀਂ, ਜਦੋਂ ਤੱਕ ਤੁਹਾਡੇ ਮਨ ਦੇ ਵਿੱਚ ਇੱਛਾ ਹੈਗੀ ਹੈ ਨਾ ਹਾਂ ਵੀ ਮੈਂ ਕੰਮ ਕਰਨਾ, ਮੈਂ ਕਿਰਤ ਕਰਨੀ ਹੈ ਤੇ ਮੈਂ ਵਿਹਲਾ ਨਹੀਂ ਬਹਿਣਾ, ਤੇ ਮਜਾਲ ਆ ਕਿ ਤੁਹਾਨੂੰ ਕੋਈ ਕਹਿ ਸਕੇ ਕੁਛ। ਤੇ ਇਸੇ ਚੀਜ਼ ਤੁਹਾਨੂੰ ਜਿਵੇਂ ਇੱਕ ਲਾਈਵ ਐਗਜ਼ਾਮਪਲ ਦਿਖਾਈ ਹੈ ਬਾਬਾ ਜੀ ਜਿਹੜੇ ਤੁਹਾਨੂੰ ਮੈਂ ਦਿਖਾਏ, ਜਿਨ੍ਹਾਂ ਨੇ ਵੀ ਕਹਿ ਲਓ ਲੜਾਈਆਂ ਵੀ ਲੜੀਆਂ ਨੇ ਪੈਂਹਠ ਦੀ, ਇਕਹੱਤਰ ਦੀ, ਤੇ ਫੌਜ ਦੀ ਜਿਹੜੀ ਨੌਕਰੀ ਛੱਡ ਕੇ ਰਿਟਾਇਰਮੈਂਟ ਹੋ ਕੇ ਤੇ ਮੁੜ ਕੇ ਹੁਣ ਆ ਕੇ ਫੇਰ ਕਿਰਤ ਕਰ ਰਹੇ ਨੇ। ਇਹ ਵੀ ਘਰੇ ਵਿਹਲੇ ਬੈਠੇ ਕਿ ਵੀ ਪੈਨਸ਼ਨ ਤਾਂ ਆ ਹੀ ਰਹੀ ਹੈ ਤੇ ਆਪਾਂ ਵਿਹਲੇ ਬਹਿ ਜਾਂਦੇ, ਪਰ ਨਹੀਂ, ਕਿਰਤ ਕਰ ਰਹੇ ਨੇ, ਆਪਣੀ ਰੇਹੜੀ ਚਲਾ ਰਹੇ ਨੇ। ਤੇ ਮੈਂ ਤੁਹਾਨੂੰ ਵੀ ਕਹੂੰਗਾ ਜੇ ਤੁਹਾਡਾ ਕਿਤੇ ਗੇੜਾ ਲੱਗਦਾ ਹੈਬੋਵਾਲ ਵਾਲੀ ਸਾਈਡ ਤੇ ਤਾਂ ਤੁਸੀਂ ਇਹਨਾਂ ਨੂੰ ਮਿਲ ਕੇ ਜਾਓ, ਬਹੁਤ ਵਧੀਆ, ਯਾਨੀ ਕਹਿ ਸਕਦੇ ਹਾਂ ਵੀ ਖੁਸ਼ ਮਿਜ਼ਾਜ ਬੰਦਾ। ਤੇ ਮੈਂ ਤੁਹਾਨੂੰ ਵੀ ਕਹੂੰਗਾ ਜ਼ਰੂਰ ਆਓ, ਤੇ ਇਦਾਂ ਤੁਹਾਨੂੰ ਸ਼ਖਸ ਨਾਲ ਮੈਂ ਹੋਰ ਵੀ ਮਿਲਾਉਂਦੇ ਰਹੂੰਗਾ, ਬਹੁਤ ਸ਼ਖਸ ਇਹੋ ਜਿਹੇ ਲੁਧਿਆਣੇ ਦੇ ਵਿੱਚ। ਤੇ ਇਸ ਚੀਜ਼ ਨੂੰ ਤੁਸੀਂ ਫੋਲੋ ਕਰ ਲਿਓ the city headlines, ਤੇ ਤੁਹਾਡੇ ਨਾਲ ਮਿਲਦੇ ਰਵਾਂਗੇ ਅੱਗੇ ਵੀ। ਤੇ thank you.